ਕਿਉਂਕਿ ਜਿੱਥੇ ਅਸੀਂ ਜ਼ਮੀਨ ਦੀ ਗੱਲ ਕੀਤੀ, ਉਸ ਦਿਨ ਇਹਨਾਂ ਦੇ ਤਕੜੇ ਨੇ, ਅਸੀਂ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਉਹਨਾਂ ਤੇ ਵੀ ਇਹ ਜ਼ਮੀਨ ਦੀ ਗੱਲ ਕਿਉਂ ਕਰਦੇ ਨੇ। ਦੀ ਵੰਡਣ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਕਿ ਬੇਚਰਾਗ ਪਿੰਡਾਂ ਦੇ ਨਾਂ ਤੇ ਕਿ ਜਿਹੜੇ ਵੱਡੀਆਂ ਢੇਰੀਆਂ ਵਾਲੇ ਨੇ, ਉਹ ਖਬਰਦਾਰ ਹੋ ਜਾਣ। ਇਸ ਮਾਮਲੇ ਦੀ ਜਿੱਤ ਤੱਕ ਤੇ ਇਸ ਤੋਂ ਅੱਗੇ ਔਰ ਉਸ ਤੋਂ ਬਿਨਾਂ ਕੋਈ ਦੂਜਾ ਰਾਹ ਨਹੀਂ ਹੈ ਕਿ ਸਾਡੇ ਕੋਲ ਵੀ ਜ਼ਮੀਨ ਦਾ ਇਹ ਫਰਕ ਆ ਜ਼ਮੀਨ ਦਾ, ਔਰ ਜਿਨ੍ਹਾਂ ਪਿੰਡਾਂ 'ਚ ਉਹ ਪੰਚਾਇਤੀ ਜ਼ਮੀਨ ਦਾ ਟੋਟਾ।
ਹਾਂਜੀ ਸਰ, ਅੱਜ ਤੁਸੀਂ ਫਰੀਦਕੋਟ ਪਹੁੰਚੇ ਹੋ, ਕੀ ਮਾਮਲਾ ਜਿਹੜਾ ਇੱਥੇ ਪਹੁੰਚੇ ਜੀ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਅ, ਪਿੰਡ ਚੰਦਭਾਨ ਦੇ ਵਿੱਚ ਜਿਹੜੀ ਤੁਸੀਂ ਮੰਦਭਾਗੀ ਘਟਨਾ ਦੇਖੀ, ਜ਼ੁਲਮ ਦੀ ਇੰਤਹਾ ਵੇਖੀ, ਉਹਦੇ ਖਿਲਾਫ ਸਮੂਹ ਸਮਾਜ ਜਿਹੜਾ ਇਕੱਠਾ ਹੋਇਆ, ਖਾਸ ਤੌਰ ਤੇ ਦਲਿਤ ਸਮਾਜ ਦੀ ਜਥੇਬੰਦੀਆਂ ਵੱਡੇ ਪੱਧਰ ਤੇ ਅੱਜ ਸ਼ਮੂਲੀਅਤ ਕੀਤੀ ਔਰ ਮਾਝੇ ਦੇ ਵਿੱਚ ਤੋਂ, ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਤੋਂ ਅ, ਭੀਮ ਐਕਸ਼ਨ ਕਮੇਟੀ ਵੱਲੋਂ ਔਰ ਸਮੂਹ ਵਾਲਮੀਕਨ ਮਜ਼੍ਹਬੀ ਸਿੱਖ ਸਮਾਜ ਵੱਲੋਂ ਅ, ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ। ਅ, ਆਪਣੇ ਸਮਾਜ ਨੂੰ ਆਪਾਂ ਇੱਥੇ ਇਹੀ ਕਵਾਂਗੇ ਕਿ ਜਿੱਥੇ ਵੀ ਜ਼ੁਲਮ ਦੇ ਖਿਲਾਫ ਇਕੱਠੇ ਹੋਣ ਦੀ ਲੋੜ ਹੋਊਗੀ, ਏਕਾ ਕਰਨ ਦੀ ਲੋੜ ਹੋਏਗੀ, ਆਪਾਂ ਹਰ ਟਾਈਮ ਚੌਵੀ ਬਾਈ ਸੱਤ ਤੁਹਾਡੇ ਨਾਲ ਖੜ੍ਹੇ ਹਾਂ। ਅ, ਪਰ ਵੱਡੀ ਗੱਲ ਇਹ ਕਰਾਂਗਾ ਕਿ ਐਸਾ ਕੀ ਹੈਗਾ ਕਿ ਅ, ਜਿਹੜੀਆਂ ਸਾਡੀਆਂ ਮਹਿਲਾਵਾਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਪੰਜਾਹ ਪਰਸੈਂਟ ਮਾਂ ਜਨਨੀ, ਉਹਨਾਂ ਦੇ ਨਾਲ ਜਿਹੜਾ ਜ਼ੁਲਮ ਹੋਇਆ, ਸ਼ਾਸਨ ਪ੍ਰਸ਼ਾਸਨ ਦੀ ਅ, ਪੁਸ਼ਤ ਪਨਾਹੀ ਦੇ ਨਾਲ, ਉਹਨਾਂ ਦੀ ਇਨਕਰੇਜਮੈਂਟ ਦੇ ਨਾਲ, ਉਹਨਾਂ ਦੇ ਸ਼ੈਲਟਰ ਦੇ ਅੰਡਰ ਜਿਹੜਾ ਜ਼ੁਲਮ ਹੋਇਆ ਵਾ, ਉਹ- ਉਹਦਾ ਜ਼ਿੰਮੇਵਾਰ ਕੌਣ ਹੈਗਾ? ਇਹ ਸਵਾਲ ਸਿਰਫ ਸਿਵਲ ਸੁਸਾਇਟੀ ਨੂੰ ਇਹ ਪੁੱਛਾਂਗਾ, ਅਖੌਤੀ ਸਿਵਲ ਸੁਸਾਇਟੀ ਨੂੰ, ਕਿ ਕੀ ਕਿਸੇ ਦੂਜੇ ਵਰਗ ਦੇ ਨਾਲ ਪੁਲਿਸ ਦੀ ਝੜਪ ਹੁੰਦੀ ਆ, ਉਹਦੇ ਬਾਹਰ ਇਹ ਕਨਸੀਕੁਐਂਸਿਸ ਹੁੰਦੇ ਆ? ਇਸ ਤਰੀਕੇ ਦੀ ਬਰੂਟੈਲਿਟੀ, ਰੂਥਲੈਸ ਪੁਲਿਸ ਅਪਰੋਚ ਕਰਦੀ ਹੈ। ਸਿਰਫ ਆਪਾਂ ਹਾਸ਼ੀਏ ਦੇ ਸਮਾਜ ਤੋਂ ਆ, ਦਲਿਤ ਸਮਾਜ ਤੋਂ ਆ, ਤੇ ਤਾਂ ਇੰਨੀ ਹਿੰਮਤਾਂ ਵੱਧ ਜਾਂਦੀਆਂ ਕਿ ਆਪਾਂ ਇਸ ਸਰਕਾਰ ਨੂੰ ਵੋਟ ਨਹੀਂ ਦਿੱਤਾ। ਅ, ਔਰ ਇਹਦਾ ਜਵਾਬ ਲੈਣ ਲਈ ਇਸ ਮੌਕੇ ਦੀ ਸਰਕਾਰ ਕੋਲੋਂ ਐਸਾ ਨਿਜ਼ਾਮ ਜਿਹੜਾ ਬਾਬਾ ਸਾਹਿਬ ਦੀ ਫੋਟੋਆਂ ਤੇ ਲਾਂਦੀ ਆ, ਅ, ਪਰ ਪਿੰਡ ਦਾਨ ਸਿੰਘ ਵਾਲਾ ਹੋਵੇ ਅਤੇ ਚਾਹੇ ਅ, ਅੰਮ੍ਰਿਤਸਰ ਹੋਵੇ ਤੇ ਚਾਹੇ ਫਰੀਦਕੋਟ ਹੋਵੇ, ਅ, ਜ਼ੁਲਮ ਦੀ ਹਨੇਰੀ ਚੱਲ ਰਹੀ ਹੈ, ਮਨੂਵਾਦ ਦੀ ਹਨੇਰੀ ਚੱਲ ਰਹੀ ਆ। ਅ, ਸਮੂਹ ਸਮਾਜ ਅੱਜ ਨਾਲ ਇਕੱਠਾ ਹੋਇਆ ਔਰ ਮੰਗ ਜਿਹੜੀ ਹੈਗੀ ਆ ਉਹ ਦੱਸ ਦਿੰਦੇ ਆ। ਮੰਗ ਇਹ ਹੈ ਜੀ ਕਿ ਉੱਥੇ ਦੇ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਅਫਸਰਾਂ ਨੇ ਅ, ਸਾਡੇ ਭੈਣ ਭਰਾਵਾਂ ਦੇ ਉੱਤੇ ਜ਼ੁਲਮ ਢਾਇਆ, ਧੀਆਂ ਭੈਣਾਂ ਦੀ ਬੇਪਤੀ ਕੀਤੀ ਆ ਅ, ਔਰ ਯੂਥ ਨੂੰ ਔਰ ਬਜ਼ੁਰਗਾਂ ਨੂੰ ਰੂਥਲੈਸ ਤਰੀਕੇ ਦੇ ਨਾਲ ਕੁੱਟਿਆ ਵਾ, ਅ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਉੱਤੇ ਵੀ ਪਰਚੇ ਹੋਣ। ਅ, ਔਰ ਦੂਜੀ ਗੱਲ ਇਹ ਕਰਾਂਗੇ ਜੀ ਕਿ ਜਿਹੜਾ ਨੁਕਸਾਨ ਕੀਤਾ ਗਿਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ ਔਰ ਜਿਸ ਘੜਮ ਚੌਧਰੀ ਨੇ ਅ, ਗੋਲੀਆਂ ਚਲਾਈਆਂ, ਉਹਦੇ ਉੱਤੇ ਐਸਸੀ ਐਸਟੀ ਦਾ ਪਰਚਾ ਹੋਵੇ, ਤਿੰਨ ਸੌ ਸੱਤ ਦਾ ਪਰਚਾ ਹੋਵੇ ਅ, ਔਰ ਬਣਦੀ ਹੋਈ ਕਾਰਵਾਈ ਐਮਐਲਏ ਤੇ ਵੀ ਕੀਤੀ ਜਾਵੇ। ਪੰਜਾਬ ਸਰਕਾਰ ਖੁਦ ਇਸ ਐਮਐਲਏ ਨੂੰ ਅ, ਵਿਧਾਨ ਸਭਾ ਤੋਂ ਬਾਹਰ ਕੱਢੇ ਅ, ਔਰ ਇਹ ਸਾਰੀਆਂ ਕਾਰਵਾਈਆਂ ਤੇ ਜਿਹੜੀਆਂ ਐਕਸ਼ਨ ਕਮੇਟੀ ਬਣਾਈ ਗਈ ਹੈ, ਉਸ ਐਕਸ਼ਨ ਕਮੇਟੀ ਨੂੰ ਇਹ ਕਵਾਂਗੇ ਜੀ ਕਿ ਮਾਝੇ ਦੀ ਹਰ ਦਲਿਤ ਜਥੇਬੰਦੀ ਤੁਹਾਡੇ ਨਾਲ ਖੜ੍ਹੀ ਹੈ, ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਸੰਘਰਸ਼ ਦੀ ਅਗਲੀ ਕੋਈ ਕਾਲ ਆਂਦੀ ਹੈ, ਕੋਈ ਸੰਦੇਸ਼ ਆਂਦਾ ਵਾ, ਅ, ਸਮੂਹ ਅੰਮ੍ਰਿਤਸਰ ਤੇ ਮਾਝਾ ਤੁਹਾਡੇ ਨਾਲ ਖੜ੍ਹਾ।
ਸਰ, ਵੱਡਾ ਇਕੱਠ ਹੋਇਆ ਫਰੀਦਕੋਟ ਦੇ ਵਿੱਚ, ਹੁਣ ਅਗਲਾ ਸਟੈਪ ਕੀ ਹੋਏਗਾ?
ਇੰਨੀ ਪੂਰੇ ਪੰਜਾਬ ਤੋਂ ਜਥੇਬੰਦੀਆਂ ਪਹੁੰਚੀਆਂ।
ਕੱਲ ਪੌਣੇ ਬਾਰਾਂ, ਸਾਢੇ ਗਿਆਰਾਂ ਤੱਕ ਪ੍ਰਸ਼ਾਸਨ ਦੇ ਨਾਲ ਰਾਤੀ ਗੱਲ ਹੋਈ। ਉਸ ਤੋਂ ਬਾਅਦ ਇਹ ਨਿਸ਼ਕਰਸ਼ ਨਿਕਲਿਆ ਕਿ ਅ, ਘਿਰਾਵ ਨਹੀਂ, ਆਪਾਂ ਅ, ਇੱਕ ਰੈਲੀ ਕੱਢਾਂਗੇ। ਔਰ ਰੈਲੀ ਤੁਸੀਂ ਦੇਖ ਸਕਦੇ ਜੇ ਅ, ਕਿ ਅੱਜ ਛੋਟੀ ਜੀ ਕਾਲ ਸੀ, ਮੌਕੇ ਤੇ ਕਾਲ ਸੀ, ਆਸ-ਪਾਸ ਦੀ ਜਥੇਬੰਦੀਆਂ ਹੀ ਇਕੱਠੀਆਂ ਹੋਈਆਂ ਸੀ ਤੇ ਹੜ੍ਹ ਆਇਆ ਹੈ। ਜੋ ਕਾਲ ਉਹਨਾਂ ਵੱਲੋਂ ਆਂਦੀ ਆ, ਕੋਈ ਬੰਦ ਦੀ ਕਾਲ ਆਂਦੀ ਆ, ਅ, ਕੋਈ ਸੰਘਰਸ਼ ਕਰਨ ਦੀ ਕਾਲ ਆਂਦੀ ਆ, ਅ, ਕੋਈ ਫਰੀਦਕੋਟ ਦੀਆਂ ਸੜਕਾਂ ਭਰਨ ਦੀ ਕਾਲ ਆਂਦੀ ਆ, ਅ, ਭੀਮ ਐਕਸ਼ਨ ਕਮੇਟੀ ਦਾ ਸਮੂਹ ਵਾਲਮੀਕੀ ਸਿੱਖ ਮਜਬੀ ਸਿੱਖ ਸਮਾਜ ਅ, ਮਾਝੇ ਦਾ ਇਹਨਾਂ ਦੇ ਨਾਲ ਖੜਾ ਵਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।